ਅਕਾਲ ਪੁਰਖ ਤਾਂ ਬੜਾ ਕਲੀਅਰ ਹੈ ਨਾ ਬਾਣੀ 'ਚ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਉਹਦਾ ਕੁਛ ਨਹੀਂ ਹੈਗਾ। ਪਰ ਇਹਦਾ ਤੇ ਉਹ ਕਹਿੰਦਾ ਵੀ ਦਿੜ ਦਾੜ ਕਰਾਲ ਦਵੈ ਸੇਤ ਉਦੰਗ, ਦੋ ਭਿਆਨਕ ਦਾੜਾਂ, ਚਿੱਟੀਆਂ ਉੱਚੀਆਂ ਦਾੜਾਂ ਆ ਉਹਦੀਆਂ। ਜੇ ਭਾਜਤ ਦੁਸ਼ਟ ਬਲੋਕ ਜੁਦੰਗ, ਜਿਨ੍ਹਾਂ ਨੂੰ ਦੇਖ ਕੇ ਦੁਸ਼ਟ ਜਿਹੜੇ ਭੱਜ ਜਾਂਦੇ, ਉਹਦੀਆਂ ਦਾੜਾਂ ਦੇਖ ਕੇ ਭੱਜ ਜਾਂਦੇ ਆ। ਮਦ ਮਤ ਕਿਰਪਾਨ ਕਰਾਲ ਧਾਰੰਗ, ਸ਼ਰਾਬ 'ਚ ਮਸਤ ਹੋ ਕੇ ਹੱਥ 'ਚ ਭਿਆਨਕ ਤਲਵਾਰ ਧਾਰਨ ਕੀਤੀ ਹੋਈ ਆ। ਹੁਣ ਇਹ ਅਕਾਲ ਪੁਰਖ ਹੈ ਜਿਹੜਾ ਸ਼ਰਾਬ ਪੀ ਕੇ ਹੱਥ 'ਚ ਕਿਰਪਾਨ ਲੈ ਕੇ ਘੁੰਮਣ ਡਿਆ। ਇਹ ਹੁਣ ਤੁਸੀਂ ਦੱਸੋ ਭਾਈ, ਟਕਸਾਲੀ ਲੋਕ ਜਾਂ ਜਿਹੜੇ ਮਹਾਕਾਲ ਨੂੰ ਮੰਨਦੇ ਆ, ਇੱਥੇ ਆ ਕੇ ਵੱਡੀ ਵੱਡੀ ਗਾਲ ਕੱਢਦੇ ਆ, ਇਹ ਤੁਹਾਡੇ ਬਚਿੱਤਰ ਨਾਟਕ ਜਿਹਨੂੰ ਤੁਸੀਂ ਦਸਮ ਗ੍ਰੰਥ ਕਹਿੰਦੇ ਉਹ 'ਚ ਲਿਖਿਆ ਹੋਇਆ ਵੀ ਤੂੰ ਸ਼ਰਾਬ ਨਾਲ ਮਸਤ ਹੋ ਕੇ ਹੱਥ ਵਿੱਚ ਭਿਆਨਕ ਤਲਵਾਰ ਧਾਰਨ ਕੀਤੀ ਹੋਈ ਹੈ। ਜਇਆ ਸਦ ਸੁਰਾ ਸੁਰੰਗ ਉਚਾਰੰਗ, ਦੇਵਤੇ ਤੇ ਦੈਂਤ ਤੇਰੀ ਜੈ ਜੈਕਾਰ ਕਰਦੇ ਹਨ। ਇਹ ਦੈਂਤ ਵੀ ਉਹਦੀ ਜੈ ਜੈਕਾਰ ਕਰਦੇ ਆ। ਨਵ ਕਿੰਕਣ ਨੇਵਰ ਨਾਦ ਹੁਅੰਗ। ਅੱਗੋਂ ਜੋ ਸਾਰਾ ਪੜੂੰਗੇ ਤੇ ਉਹ ਉਹਦਾ ਰੂਪ ਵਰਣਨ ਕੀਤਾ ਹੋਇਆ ਮਹਾਕਾਲ ਦਾ, ਜਿਹਨੂੰ ਇਹ ਕਹਿੰਦਾ ਅਕਾਲ ਪੁਰਖ ਆ। ਭਾਈ ਅਕਾਲ ਪੁਰਖ ਦਾ ਕੋਈ ਰੂਪ ਨਹੀਂ ਆ। ਇੱਕ ਹੋਰ ਲੈ ਲਓ ਐਗਜ਼ਾਮਪਲ, ਜਿਹਨੂੰ ਇਹ ਬਹੁਤ ਪ੍ਰਮੋਟ ਕਰਦੇ ਆ ਵੀ ਭਾਈ ਆਹ ਦੇਖ ਲਓ ਬਾਣੀ 'ਚ ਲਿਖਤਾ, ਮੈਂ ਨਾ ਗਣੇਸ਼ੇ ਪ੍ਰਿਥਮ ਮਨਾਊ, ਕ੍ਰਿਸ਼ਨ ਬਿਸ਼ਨ ਕਬੂ ਨਾ ਧਿਆਊ। ਕਹਿੰਦੇ ਦੇਖਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਲਿਖਤਾ ਵੀ ਮੈਂ ਗਣੇਸ਼ ਨੂੰ ਵੀ ਨਹੀਂ ਮੰਨਦਾ ਤੇ ਕ੍ਰਿਸ਼ਨ ਤੇ ਵਿਸ਼ਨੂੰ ਨੂੰ ਨਹੀਂ ਮੰਨਦਾ। ਉਹ ਭਰਾਵੋ, ਜੇ ਤੁਸੀਂ ਵੇਦ ਪੜ੍ਹੇ ਆ ਨਾ ਤੇ ਤੁਸੀਂ ਮਾੜਾ ਮੋਟਾ ਵੀ ਹਿੰਦੂ ਧਰਮ ਬਾਰੇ, ਇਹ ਜਿਹਨੂੰ ਹਿੰਦੂ ਧਰਮ ਕਹਿੰਦੇ, ਜਾਣਦੇ ਹੋ, ਤੇ ਜਿਹੜੇ ਸ਼ਿਵ ਭਗਤ ਆ ਉਹ ਵਿਸ਼ਨੂੰ ਕ੍ਰਿਸ਼ਨ ਨੂੰ ਨਹੀਂ ਮੰਨਦੇ, ਨਾ ਉਹ ਗਣੇਸ਼ ਨੂੰ ਮੰਨਦੇ ਆ, ਉਹ ਸ਼ਿਵ ਨੂੰ ਹੀ ਮੰਨਦੇ ਆ, ਉਹ ਸ਼ਿਵਲਿੰਗ ਦੀ ਪੂਜਾ ਕਰਦੇ ਆ। ਇਹ ਉਹਨਾਂ ਬਾਰੇ ਗੱਲ ਹੋ ਰਹੀ ਆ, ਮੈਂ ਨਾ ਗਣੇਸ਼ੇ ਪ੍ਰਥਮ ਮਨਾਊ। ਇਹ ਜਿਹਨੇ ਲਿਖਿਆ ਨਾ ਉਹ ਮਹਾਕਾਲ ਦਾ ਭਗਤ ਆ, ਉਹ ਵਿਸ਼ਨੂੰ ਦਾ ਜਾਂ ਕ੍ਰਿਸ਼ਨ ਦਾ ਭਗਤ ਨਹੀਂ ਆ, ਉਹ ਤਾਂ ਲਿਖ ਰਿਹਾ ਆ ਮੈਂ ਨਾ ਗਣੇਸ਼ੇ ਪ੍ਰਥਮ ਮਨਾਊ, ਕ੍ਰਿਸ਼ਨ ਵਿਸ਼ਨ ਕਬੂ ਨਾ ਧਿਆਊ, ਮੈਂ ਨਹੀਂ ਧਿਆਉਂਦਾ। ਕਾਨ ਸੁਣੇ ਪਹਿਚਾਨ ਨਾ ਤਿੰਨ ਸੋ, ਕਹਿੰਦੇ ਕੰਨਾਂ ਨਾਲ ਸੁਣਿਆ ਉਹਨਾਂ ਨਾਲ, ਮੈਨੂੰ ਕੋਈ ਨਹੀਂ ਪਤਾ ਕੌਣ ਆ। ਲਿਵ ਲਾਗੀ ਮੋਰੀ ਪੱਗ ਇਨ ਸੋ, ਮੇਰੀ ਲਿਵ ਕਿਹਦੇ ਨਾਲ ਲੱਗੀ ਹੋਈ ਆ, ਉਹ ਅੱਗੋਂ ਪੜ੍ਹ ਲਓ, ਮਹਾਕਾਲ ਰਖਵਾਰ ਹਮਾਰੋ। ਇੱਥੇ ਅਕਾਲ ਪੁਰਖ ਕਿੱਥੋਂ ਆ ਗਿਆ? ਉਹ ਕਹਿੰਦਾ ਮੈਂ ਗਣੇਸ਼ ਨੂੰ, ਗੁਰੂ ਨੂੰ, ਕ੍ਰਿਸ਼ਨ ਕ੍ਰਿਸ਼ਨ ਨੂੰ ਨਹੀਂ ਮੰਨਦਾ, ਮੈਂ ਤਾਂ ਮਹਾਕਾਲ ਦਾ ਭਗਤ ਆ, ਮਹਾਕਾਲ ਮੇਰਾ ਰਾਖਾ ਆ। ਮਹਾਲੋਹ ਮੈਂ ਕਿੰਕਰ ਥਾਰੋ, ਮੈਂ ਲਾਹਾ ਮਹਾਲੋਹ ਤੇਰਾ ਦਾਸ ਆ, ਆਪਣ ਜਾਣ ਕਰੋ। ਇੱਕ ਹਾਂਜੀ
ਇਹ ਜੀ ਜਿਹੜੇ ਸ਼ਬਦ ਤੁਸੀਂ ਬੋਲ ਰਹੇ ਹੋ ਨਾ, ਇਹ ਜਿਹੜਾ ਦਸਮ ਗ੍ਰੰਥ ਫਰੀ ਮੁੜ ਪਿਆ ਨਾ,
ਹਾਂਜੀ, ਹਾਂ ਹਾਂ,
ਉਸ ਗ੍ਰੰਥ ਦੇ ਵਿੱਚ ਜਦੋਂ ਕ੍ਰਿਸ਼ਨ ਨਾਲ ਜੰਗ ਕਰਨ ਜਾਂਦਾ ਨਾ ਰਾਜਾ ਪਰਸਰਾਮ,
ਹਾਂਜੀ,
ਉਹ ਦੇਵੀ ਗਾੜੀ ਬੇਨਤੀ ਕਰਦਾ ਕਿ ਮੈਂ ਨਾ ਕ੍ਰਿਸ਼ਨ ਨੂੰ, ਨਾ ਵਿਸ਼ਨੂੰ ਨੂੰ, ਨਾ ਗਣੇਸ਼ ਨੂੰ, ਕਿਸੇ ਨੂੰ ਨਹੀਂ ਮੰਨਦਾ, ਮੈਂ ਤੇਰੇ ਗਾੜੀ ਬੇਨਤੀ ਕਰਦਾ।
ਬਿਲਕੁਲ, ਮੈਂ ਉੱਥੇ ਹੀ ਆਉਣ ਲੱਗਾ, ਤੁਸੀਂ ਪਹਿਲਾਂ ਕਾਲ ਕਰਤੀ। ਮੈਂ ਉੱਥੇ ਹੀ ਆਉਣ ਲੱਗਾ ਸੀ, ਤੁਸੀਂ ਪਹਿਲਾਂ ਕਾਲ ਕਰਤੀ।
ਹਾਂਜੀ, ਚਲੋ ਠੀਕ ਹੋ ਗਿਆ।
ਇਹ ਜਦੋਂ ਤੁਸੀਂ ਸਾਰਾ ਪੜ੍ਹੂਗੇ ਨਾ, ਸਾਰਾ ਪੜ੍ਹੂਗੇ ਤੇ ਐਂਡ ਦੇ ਵਿੱਚ ਆ ਦੇਖ ਲਓ, ਪੜ੍ਹ ਲਓ ਵੀ ਕੀ ਲਿਖਿਆ ਹੋਇਆ। ਇਹ ਸਾਰੇ ਆਪ ਪੜ੍ਹ ਲਓ, ਮੈਂ ਕੁਝ ਨਹੀਂ ਕਹਿਣਾ ਵੀ ਕਿਉਂ ਨਹੀਂ ਕਰ ਰਿਹਾ। ਇਤ ਸ਼੍ਰੀ ਦੇਵੀ ਉਸਤਤ ਸਮਾਪਤੰ, ਭਈ ਇੱਥੇ ਦੇਵੀ ਦੀ ਉਸਤਤ ਮੁੱਕ ਗਈ ਆ 440 ਨੰਬਰ ਛੰਦ ਤੇ ਆ ਕੇ। ਵੀ ਮੈਂ ਤਾਂ ਨਹੀਂ ਕਰਦਾ, ਮੈਂ ਤਾਂ ਮਹਾਕਾਲ ਤੇ ਕਾਲਕਾ ਦਾ ਪੁਜਾਰੀ ਆ, ਮੈਂ ਕ੍ਰਿਸ਼ਨ ਵਿਸ਼ਨ ਨੂੰ ਨਹੀਂ ਮੰਨਦਾ। ਤੇ ਇਹ ਸਾਡੇ ਵਾਲੇ ਕਹਿੰਦੇ ਆਹ ਦੇਖੋ ਜੀ ਇੱਥੇ ਲਿਖਿਆ ਕਰਕੇ ਹੁਣ ਸਾਨੂੰ ਪਤਾ ਲੱਗ ਗਿਆ ਵੀ ਭਾਈ ਇਹ ਜਿਹੜੀ ਨਾ ਇਹ ਸਾਰੀ ਗੱਲਬਾਤ ਆ, ਇਹ ਅਕਾਲ ਪੁਰਖ ਬਾਰੇ ਹੋ ਰਹੀ ਆ। ਅਕਾਲ ਪੁਰਖ ਦਾ ਤਾਂ ਕਿਤੇ ਨਾਂ ਨਿਸ਼ਾਨ ਤੱਕ ਨਹੀਂ ਹੈਗਾ ਇਹਦੇ ਵਿੱਚ। ਅਕਾਲ ਪੁਰਖ ਨੂੰ ਤਾਂ ਮੰਨਦਾ ਹੀ ਨਹੀਂ ਦਸਮ ਗ੍ਰੰਥ ਵਾਲਾ। ਸੋ ਇਹ ਗੱਲਾਂ ਸਾਨੂੰ ਖੁਦ ਨੂੰ ਸਮਝਣੀਆਂ ਪੈਣੀਆਂ ਵੀ ਸਾਡੇ ਨਾਲ ਹੋ ਕੀ ਰਿਹਾ ਆ, ਕਿਉਂ ਇੰਨਾ ਜ਼ਿਆਦਾ ਜ਼ੋਰ ਲੱਗਾ ਹੋਇਆ ਇਸ ਟਾਈਮ ਦੇ ਉੱਤੇ ਸਾਨੂੰ ਇਹ ਦਿਖਾਉਣ ਵਾਸਤੇ ਵੀ ਭਾਈ ਤੁਸੀਂ ਉਹਨਾਂ ਦਾ ਹੀ ਹਿੱਸਾ ਹੋ, ਤੁਸੀਂ ਹੋਰ ਕੁਛ ਨਹੀਂ ਹੋ, ਤੁਸੀਂ ਸਨਾਤਨ ਵਿੱਚੋਂ ਹੀ ਨਿਕਲ ਕੇ ਆਏ ਹੋ। ਇੱਥੇ ਕਾਲ ਦੀ ਉਸਤਤ ਆ ਤੇ ਉਹ ਗੱਲ ਕਲੀਅਰ ਕੀਤੀ ਹੋਈ ਆ ਵੀ ਕੌਣ ਆ ਕਾਲ। ਉਹ ਕਹਿੰਦੇ ਤੋਟਕ ਛੰਦ, ਉਹ ਵੱਖਰੇ ਵੱਖਰੇ ਨਾਂ, ਨਰਾਜ ਛੰਦ, ਫਲਾਣਾ ਤ੍ਰੈ ਪ੍ਰਸਾਦ, ਨਵ ਨੇਵਰ ਨਾਦ ਸੁਰੰਗ ਨਿਰਮਲੰਗ। ਅੱਗੋਂ ਅਰਥ ਤੁਸੀਂ ਆਪ ਪੜ੍ਹੀ ਜਾਇਓ ਵੀ ਝਾਂਜਰਾਂ ਵਿੱਚੋਂ ਨਿਰਮਲ ਨਾਦ ਨਿਕਲਦਾ ਹੈ, ਮੁੱਖ ਬਦਲਾਂ ਦੀ ਬਿਜਲੀ ਵਾਂਗ ਲਿਸ਼ਕਦਾ ਹੈ। ਇਹ ਉਹਦੀ ਭਬਕ ਸ਼ਰਾਬ ਪੀ ਕੇ ਮਸਤ ਹੋਏ ਹਾਥੀ ਵਰਗੀ ਹੈ। ਮਦਰਾ ਕਰ ਮਤ ਮਹਾਭੰਗਮ। ਇਹ ਬਹੁਤ ਸਾਰੇ ਥਾਵਾਂ ਦੇ ਉੱਤੇ ਸ਼ਰਾਬ ਦੀਆਂ ਡੈਫੀਨੇਸ਼ਨਾਂ ਦਿੱਤੀਆਂ ਹੋਈਆਂ ਆ। ਪਤਾ ਨਹੀਂ ਕਿਉਂ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੰਨੀ ਸ਼ਰਾਬ ਦੀ ਡੈਫੀਨੇਸ਼ਨ ਦੇਣ ਦੀ ਕਿਉਂ ਲੋੜ ਪੈ ਗਈ, ਕਿਉਂਕਿ ਉਹ ਜਿਹੜਾ ਮਹਾਕਾਲ ਆ ਨਾ, ਉਹ ਖੁਦ ਪੀਂਦਾ ਆ। ਅੱਗੇ ਜਾ ਕੇ ਆਇਆ ਨਹੀਂ ਗੱਲ ਵੀ ਉਹ ਸ਼ਰਾਬ ਪੀਂਦਾ ਆ। ਮਾਨੋ ਜੰਗਲ ਵਿੱਚ ਸ਼ੇਰ ਦਾ ਬੱਚਾ ਦਹਾੜ ਰਿਹਾ ਹੋਵੇ। ਅੱਗੇ ਆ ਗਿਆ ਭਵ ਭੂਤਮ ਭਵਿੱਖ ਭਵਾਨਮ ਭਵੰਗਮ। ਭੂਤ ਭਵਿੱਖ ਤੇ ਵਰਤਮਾਨ ਤਿੰਨਾਂ ਕਾਲਾਂ ਵਿੱਚ ਜਗਤ ਨੂੰ ਪੈਦਾ ਕਰਨ ਵਾਲਾ ਹੈ। ਇਹ ਇੰਨੀ ਕੁ ਗੱਲ ਪੜ੍ਹ ਲੈਂਦੇ ਆ ਵੀ ਇਹ ਅਕਾਲ ਪੁਰਖ ਹੀ ਆ ਜੀ, ਸੇਮ ਗੱਲ ਰਲਦੀ ਮਿਲਦੀ ਆ। ਅਤੇ ਕਲਯੁਗ ਵਿੱਚ ਉਭਾਰਨ ਦਾ ਇੱਕ ਤੂੰ ਹੀ ਕਾਰਨ ਰੂਪ ਹੈ। ਸਭ ਠੌਰ ਨਿਰੰਤਰ ਨਿਤ ਨਿਅੰਗ, ਸਭ ਥਾਵਾਂ ਉੱਤੇ ਨਿਰੰਤਰ ਨਿਤ ਨਵੇਂ ਰੂਪਾਂ ਵਿੱਚ ਹੈ। ਕੋਮਲ ਤੇ ਮੰਗਲਮਈ ਰੂਪ ਵਿੱਚ ਸ਼ੋਭ ਰਿਹਾ ਹੈ।